ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਇੱਥੇ ਆ ਕੇ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਸਾਡੀ ਬੇਨਤੀ ਵੱਲ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਲਿਆ ਕਰੋ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਜੀ ਦੀ ਜੀ।
ਚਲੋ ਆਪਣੇ ਚਲੋ ਇੱਧਰ ਕਿਰਪਾ, ਬਾਕੀ ਤੇ ਤੁਹਾਨੂੰ ਪਤਾ ਏਰੀਏ 'ਚ ਬੜਾ ਪਾਣੀ ਨੇ ਬਹੁਤ
ਹਾਂਜੀ ਹਾਂਜੀ, ਹੁਣ ਅਜਨਾਲੇ ਤੋਂ ਜਿਹੜੇ ਪਾਰ ਵਾਲੇ ਏਰੀਏ ਆ, ਉਧਰ ਜ਼ਿਆਦਾ ਨੁਕਸਾਨ ਹੈ ਨਾ।
ਹਾਂ ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ ਵੇ।
ਹਾਂਜੀ,
ਡੈ ਇੱਧਰੋਂ ਜੋ ਆ ਜਾ ਸੇਵਾ ਕਰਨ ਡਿਆ ਲੋਕੀ, ਪੱਠਿਆਂ ਦੀ, ਹੋਰ ਰਾਸ਼ਨ ਪਾਣੀ ਜਿੰਨਾ ਜੋਗੇ ਹੈਗੇ ਸਾਰੇ ਕਰਨ ਡਏ,
ਆ ਸਾਰੇ ਮਤਲਬ ਇਹ ਆ ਵੀ ਕੋਸ਼ਿਸ਼ ਸਾਰੇ ਕਰਨ ਦੇ ਆ ਵੀ ਜਿੰਨਾ ਕੁ ਕਿਸੇ ਦੀ ਸ਼ਮਤਾ, ਜਿੰਨਾ ਜਿੱਥੇ ਕਿਸੇ ਦਾ ਹੱਥ ਪੈਂਦਾ ਵਾ, ਹਰ ਕੋਈ ਆਪਣੇ ਆਪਣਾ ਜਿੰਨੇ ਜੋਗਾ ਹੈਗਾ ਕਰ ਨਹੀਂ ਦਿਆ ਵਾ।
ਸਾਰੇ ਕਰਨ ਡਏ। ਹਾਂਜੀ, ਬਸ ਬਸ। ਅਤੇ ਬਾਕੀ ਪਰਮਾਤਮਾ ਦੇ ਰੰਗ ਆ, ਅਜੇ ਤੱਕ ਵੇਖੋ ਤਿੰਨ ਦਿਨ ਹੋ ਗਏ ਮੀਂਹ ਇੱਥੇ ਵੀ ਨਹੀਂ ਹਟਣ ਡਿਆ।
ਹਟਣ ਨਹੀਂ ਦੇ ਮੀਂਹ ਹਨਾ, ਲਗਾਤਾਰ ਹੀ ਜਿਹੜਾ ਵਾ ਮੀਂਹ ਪਈ ਜਾਂਦੇ ਆ।
ਹਾਂ, ਕੀ ਕੀ ਦਾ ਹੋਏਗਾ, ਕੀ ਦਾ ਪੈ ਹੀ ਜਾਂਦਾ ਆਹ। ਉਦੋਂ ਦੀਆਂ ਗਾਵਾਂ ਸਾਡੀ ਸੂਈਆਂ ਤਿੰਨ ਦਿਨ ਹੋਏ ਆ ਜੀ, ਇਹ ਦੋਵਾਂ ਨੂੰ ਤਿੰਨ ਸੱਤ ਦਿਨ ਤੇ ਇੱਕ ਨੂੰ ਤੀਜਾ ਦਿਨ ਆ।
ਹਾਂਜੀ, ਅੱਛਾ,
ਤੇ ਇਹਨਾਂ ਨੇ ਆਹ ਹੁਣ ਘੜੀ ਬਾਹਰ ਕੱਢੀਆਂ, ਉਦੋਂ ਦਾ ਧੁੱਪ ਹੀ ਨੀ ਲੱਗੀ, ਮੀਂਹ ਪਈ ਜਾਂਦਾ।
ਮੀਂਹ ਪਈ ਜਾ। ਹੁਣ ਵੀ ਵੀਡੀਓ ਬਣਾਉਣ ਕਰਕੇ ਕੱਢੀਆਂ ਬਾਹਰ, ਫੇਰ ਅੰਦਰ ਕਰ ਦੇਣੀਆਂ, ਕਿਉਂਕਿ ਹੁਣ ਵੀ ਮੀਂਹ ਪੈਣ ਨਹੀਂ ਦਿਆ, ਛਿੱਟਾਂ ਡਿੱਗਣ ਦੀਆਂ ਵਾ।
ਹਾਂ, ਬਸ ਵੀਡੀਓ। ਹਾਂਜੀ ਹਾਂਜੀ ਹਾਂਜੀ। ਆਹ ਤਾਂ ਤਾਜ਼ੀਆਂ ਤਾਂ ਹੈਗੀਆਂ ਨਾਲੇ ਬਿਲਕੁਲ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਆ ਵੀ ਮੌਸਮ ਜਿਹੜਾ ਪੂਰਾ ਹਲੇ ਸਾਥ ਨਹੀਂ ਦੇਣ ਦਿਆ ਹਨਾ।
ਨਾ ਨਾ, ਇਹ ਨਹੀਂ ਸਾਥ ਦਿੰਦਾ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ,
ਫੋਨ ਨੰਬਰ ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ। ਬੰਨੀ ਨਹੀਂ ਜੇ ਗਾਂ, ਖੁੱਲੀ ਛੱਡੀ, ਇਦਾਂ ਹੀ ਖੁੱਲੀ ਰਹਿੰਦੀ ਹੈ।
ਇਹ ਇਦਾਂ ਹੀ ਖੁੱਲੀ ਰਹਿੰਦੀ ਆ।
ਬੱਚੇ ਤੋਂ ਕਿੱਥੇ ਜਾਣਾ ਇਹਨੇ?
ਤੇ ਬਾਕੀ ਆ ਦੇਖ ਸਕਦੇ ਜੀ, ਥਾਣੇ ਦੇ
ਬਸ।
ਅਸੀਂ ਜਾਂਦੇ
ਕਰੀ ਲਾਗੇ ਤੋਂ ਹਵਾਨੇ ਤੇ ਨਾੜਾਂ ਆਪਾਂ ਦੇਖ ਸਕਦੇ ਕਾਫੀ ਚੰਗੀਆਂ ਵਾ, ਤੇ ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਪਿਆਰਾ ਵਾ।
ਕਰਦੇ ਤੇ ਤੁਸੀਂ ਕਰਦੇ ਕਿਤੇ ਵੀ ਲੰਘ ਜਾਂਦੀ
ਬਾਕੀ ਠੰਡੀ ਸੀ ਬੜੀ।
ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ।
ਤੇ ਮੁੱਦਾ ਮੋਟਰ ਹੀ ਇੱਕ ਹਿਸਾਬ ਦੀ। ਹਾਂ, ਉਸ ਵੇਲੇ ਸਿੱਧੀ ਹੋ ਗਈ ਵੇਖ ਲਾ।
ਠੀਕ ਹੈ ਜੀ, ਤੋਰ ਤੋਰ ਦੋ ਇੱਕ ਵਾਰੀ ਫਿਰ।
ਰੱਸਾ ਫੜ ਇਹਨੂੰ ਅੱਜ ਮੰਗਲਵਾਰ, ਪਰਸੋਂ ਐਤਵਾਰ ਰਾਤ ਸੂਈ ਆ, ਤੀਜਾ ਦਿਨ ਹੀ ਅੱਜ ਕੇ।
ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਬੋਲਾ ਇਹਦਾ ਵੇਖੋ ਬੋਲਾ ਬਿਲਕੁਲ ਹੀ
ਐਤਵਾਰ ਦੀ ਸੂਈ ਆ ਜੀ, ਤੀਸਰਾ ਕੁ ਦਿਨ ਲਾ ਲਓ ਵੀ ਜਿਹੜਾ ਹੈਗਾ ਵਾ। ਇਹ ਆ ਵੀ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਚੰਗਾ ਵਾ ਤਰ੍ਹਾਂ ਇਹਦਾ,
ਬਹੁਤ। ਹਾਂ, ਪਲੀ ਪਲੀ ਪੁਲੀ ਰੱਖ ਬੜੀ ਹੈ।
ਚੰਗੀ ਜੰਮੀ ਪਲੀ। ਆ ਜਾਓ, ਲੈ ਆ ਵੀਰ ਜੀ।
ਇੱਥੇ ਹਲੇ ਬਹਿ ਸਾਡੇ ਕੋਲ।
ਆ ਭਾਵੇਂ ਇੱਥੇ ਫੇਰ ਛੱਡ ਕੇ ਬਹਿ ਜਾਓ ਇਸ ਤਰ੍ਹਾਂ ਹੀ। ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ, ਕੋਈ ਗੱਲ ਨਹੀਂ। ਲੈ ਆਓ ਜੀ।
ਉਹਦੇ ਵੈਸੇ ਫੁਲਕਾਰੀ ਪਾਈ, ਬਾਕੀ ਵੇਖ ਲਓ ਪੂਰੀ ਰਾਵੀ ਦੇ ਹਿਸਾਬ ਨਾਲ।
ਬਾਕੀ ਨਿੱਗਰ ਆ ਗਾਂ, ਚਲੋ ਬੱਚੇ ਵਾਲਿਆਂ ਥੋੜਾ ਜਿਹਾ ਤੇਜ਼ ਆਂਦੀ।
ਬਾਕੀ ਪਲੀ ਜੁੜੀ ਵੇਖੋ ਪੂਰੀ।
ਮਗਰ ਕੀ ਜਿਹਦੇ
ਵੱਛਾ ਹੋਇਆ
ਅੱਛਾ ਜੀ।
ਮਗਰ ਇਹਦੇ ਬੱਚਾ ਬੱਚਾ ਜਿਹੜਾ ਕਾਫੀ ਪਲਿਆ ਦਿੱਤਾ ਵਾ, ਜਿਹੜਾ ਇਹਨੇ
ਹਾਂ, ਬੜਾ ਕੱਦ ਵਾਲਾ ਅੱਛਾ ਦਿੱਤਾ ਵੀਰੇ।
ਪੂਰਾ ਪਲਿਆ ਬੱਚਾ ਆ ਜਿਹੜਾ। ਤੇ ਬਾਕੀ ਆ ਚੰਗੀ ਤਰ੍ਹਾਂ ਦੇਖ ਸਕਦੇ, ਤਾਜੀ
ਬਾਕੀ ਪਿੱਛੋਂ ਪਿੱਛੋਂ
ਪਿੱਛੇ ਚੌੜੀ ਵੇਖੋ।
ਸੂਈ ਹੋਣ ਕਰਕੇ ਥੋੜੀ ਲੱਪੇ 'ਚ ਵੀ ਹੋ ਸਕਦੀ।
ਹਾਂ ਪਿੱਛੋਂ ਵੇਖੋ ਪੁੱਠਾ ਵੇਖੋ ਪਿੱਛੋਂ ਕਿੰਨੀ ਕਿੰਨੀ ਡੇਢ ਫੁੱਟ ਚੌੜੀ ਹਿਸਾਬ ਨਾਲ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਪ- ਪਹਿਲੇ ਸੂਏ ਵੀਹ ਤੋਂ ਪਲੱਸ ਕੱਢਿਆ ਇਹਨੇ, ਹੁਣ ਤੇ ਸਹੀ ਮਤਲਬ ਦੂਜੇ ਸੂਏ ਸੂਈ ਹੈ, ਸਾਈਡਾਂ ਬਰਾਬਰ ਕਰਨ ਡਈ ਹੁਣ।
ਅੱਛਾ। ਅੱਛਾ, ਠੀਕ ਆ।
ਹਾਂਜੀ, ਜਵਾਨ ਹੋਣ ਡਈ ਮਤਲਬ। ਤੇ ਹੁਣ ਪਰਸੋਂ ਰਾਤ ਦੀ ਸੂਈ ਆ ਤੇ ਸਟਾਰਟਿੰਗ ਤੇ ਹੀ ਮਤਲਬ ਵੀਹ ਕਿੱਲੋ ਬੋਲਾ ਇਹਦੇ ਕੋਲ। ਮੈਂ ਖਾ ਖਾਲੀ ਨਹੀਂ ਆਪਾਂ ਕੀਤੀ, ਮਤਲਬ ਇੰਨਾ ਵੀਹ ਕਿੱਲੋ ਦੇ ਕਰੀਬ ਬੋਲਾ ਹੈਗਾ ਵਾ।
ਹੈਗਾ ਵੀ ਲੀਟਰ ਬੋਲਾ? ਅੱਛਾ, ਠੀਕ ਆ।
ਦੁੱਧ ਐਤਕੀ ਦੇ ਹਿਸਾਬ ਨਾਲ ਜਿੱਦਾਂ ਪਲੀ ਜੁੜੀ ਆ, ਦੁੱਧ ਪੱਚੀ ਛੱਬੀ ਕਿੱਲੋ ਵੱਧ ਵੀ ਚਵਾ ਸਕਦੀ ਆ, ਨਹੀਂ ਤੇ ਇੰਨਾ ਹੀ ਚਵਾਈ ਆ। ਪਰ ਜਰਸੀ ਆ, ਮੱਝ ਵਰਗੀ ਕ੍ਰੋਸ, ਨਾ ਗਰਮੀ ਬਣਾਉਣੀ ਨਾ ਗਾਲਾਂ ਮਾਰ, ਦੁੱਧ ਵੀ ਵੈਸੇ ਸੰਘਣਾ ਵੀ ਐਚ ਐਫ ਦੇ ਪੈਂਤੀ ਕਿੱਲੋ ਵਰਗਾ ਤਾਂ ਪੰਜੀ ਕਿੱਲੋ ਹੀ ਤੁਹਾਨੂੰ ਪਤਾ ਹੋਣਾ।
ਤੇ ਮੁੱਲ ਫਿਰ ਇਹਦਾ?
ਮੁੱਲ ਜਿਹੜਾ ਫੋਨ ਤੇ ਕਰ ਦਾਂਗੇ ਰੁਕੇ, ਫਿਰ ਵੇਚਣ ਵਾਲੇ ਵੀ- ਵੀਰ ਭਰਾ ਨੇ ਖੜਨੀ ਹੁੰਦੀ ਹੈ।
ਅੱਛਾ, ਇਹਦਾ ਫੋਨ ਤੇ ਕਰ ਦਿਓ। ਇਹ ਆ ਵੀ ਹਿਸਾਬ ਨਾਲ ਦੇ ਦੇਣੀ ਆ।
ਹਾਂਜੀ, ਫੋਨ ਇਹਨੇ ਜਾਇਜ਼ ਹੀ ਕਰਾਂਗੇ, ਇਹ ਨਹੀਂ ਕਿ ਡੇਢ ਲੱਖ ਸਵਾ ਲੱਖ ਮੰਗ ਲਾਂਗੇ, ਹੈਗੀ ਦੇ ਦਿੰਦੀ ਮਤਲਬ ਆਪਾਂ ਆਪਾਂ ਭਾਣਾ ਹੀ ਦੇ ਦਾਂਗੇ।
ਇਹ ਆ ਵੀ ਚਲੋ ਕੋ ਫੋਨ ਲਾਊਗਾ ਤੇ ਆਪੇ ਫਿਰ ਹਨਾ ਦੇ ਦੇਣੀ ਹਿਸਾਬ ਨਾਲ ਹੀ ਜਿਹੜਾ ਵਾ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹੋ ਜਿਹੇ ਹੀਰੇ ਤੁਹਾਨੂੰ ਪਤਾ ਕਿਤੇ ਵਿਰਲੇ ਲੱਭਦੇ ਆ ਫਿਰ।
ਹੈ ਵੀ ਛਿੱਗੀ ਦੰਦੇ ਕੰਮ ਬਰਾਬਰ ਕਰਦੀ ਹੈ।
ਹਾਂ,
ਬਾਕੀ ਆ ਦੇਖ, ਬਾਕੀ ਕੋ ਫੋਨ ਲਾਵੇ ਤੇ ਆਪਣੀ ਸਮਝਣਾ ਵੇਖ ਕੇ ਖੜੇ।
ਕੀ ਕਰਨਾ ਫਿਰ, ਇਹ ਤਾਂ ਰੱਬ ਤੋਂ ਹੁੰਦਾ, ਉਹਦਾ ਕੀ ਹੋਣਾ। ਹਾਂ,
ਹੁਣ ਜਿਹੜੀ ਇਹ ਤੋਂ ਬਾਅਦ ਇੱਕ ਤੁਹਾਨੂੰ ਦਿਖਾਉਣੀ ਆ ਵੀ ਜਰਸੀ ਆ, ਪਹਿਲਾ ਸੂਆ ਜਿਹੜਾ ਸੂਈ ਦੱਸਦੇ ਆ।
ਪਹਿਲੇ ਸੀ
ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ, ਲਾਗੇ ਤਾਂ ਦੇਖ ਸਕਦੇ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਤੇ ਇਹਦੇ ਥੱਲੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾ।
ਬਾਕੀ ਠੰਡੀ ਸੀਲ ਇਹ ਵੀ ਕੋਈ ਬੰਤੀ ਨਹੀਂ ਏ।
ਉਹ ਛੜਾ ਤਾਂ ਉਹਨਾਂ ਨੇ ਪਤਾ ਹੀ ਨਹੀਂ, ਸੁਨਾਸ ਹੀ ਨਹੀਂ ਸੀ ਵੀ ਕਿੱਡੀ ਕਰਤੂਤ ਵਾਲੀ ਵੱਛੀ ਆ।
ਅੱਛਾ,
ਐਵੇਂ ਛੜਾ ਮਾਰਦੇ, ਇਹਨੂੰ ਲੋੜ ਹੀ ਨਹੀਂ ਛੜਾ ਬੰਨਣ ਦੀ।
ਠੀਕ ਹੈ। ਚਲੋ ਫਿਰ ਵੀ ਪਹਿਲਾਂ ਨੂੰ ਅਕਸਰ ਕਈ ਬੰਨ ਲੈਂਦੇ ਆ।
ਉਹ ਆ ਪਹਿਲੋਂ ਕਰਕੇ ਲੋਕੀ ਡਰਦੇ ਬੰਨ ਤੇ ਹੀ ਆ।
ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਆ ਚੌਥਾ ਦਿਨ ਹੋਇਆ ਜੀ ਸੂਈ ਨੂੰ। ਉਹ ਉਦਣ ਹੀ ਆਪਾਂ ਲਿਆਏ ਆ ਸ਼ਨੀਵਾਰ, ਤੇ ਉਦਣ ਹੀ ਆ ਕੇ ਸੂਪੀ ਆਪਣੇ ਕੋਲ ਸੂਈ ਆ।
ਤੇ ਇਹਦੇ ਕੋਲ ਦੁੱਧ? ਹਾਂਜੀ।
ਜ਼ੋਰ ਜ਼ਾਰ ਪ੍ਰੋਪਰ ਪਾਈ ਆ, ਵੇਖੋ ਪੋੜੇ ਵਾੜੇ ਪੂਰੇ ਚੁੱਕੇ ਆ।
ਸਾਰੀ ਵੀਡੀਓ ਹੈਗੀਆਂ ਪੂਰੀ।
ਅੱਛਾ।
ਤੇ ਬਾਕੀ ਕੱਦ ਤੇ ਲੋੜ ਲਿੱਸੀ ਵੇਖ ਕੇ ਹਰ ਕਿਸੇ ਨੇ ਕਹਿਣਾ ਵੀ ਸਣੀ ਸੂਇਆਂ 'ਚ ਆ, ਪਰ ਮੂੰਹ ਤੋਂ ਪੱਕਾ ਸਬੂਤ ਆ ਵੀ ਚਾਰ ਦੰਦ ਆ, ਵੀ ਪਹਿਲਾਂ ਹੀ ਆ।
ਅੱਛਾ। ਅੱਛਾ, ਚਾਰ ਦੰਦ। ਅੱਛਾ, ਇਹ ਆ ਵੀ ਜਿਹੋ ਜਿਹੀ ਗਾਂ ਵਾ ਉਹੋ ਜਿਹੀ ਸਾਂਭ ਨਹੀਂ ਕੀਤੀ ਕਿਸੇ ਨੇ ਪੂਰੀ।
ਹਾਂਜੀ, ਐ ਸਾਹ ਬਣੀ ਕੀਤੀ ਮੰਨ ਲਾ ਵੀ ਅਗਲੇ ਸੂਏ ਨੂੰ ਬਿਲਕੁਲ ਵੱਡੀ ਜੱਸੀ ਬਣ ਜੂ। ਕੱਦ ਵੇਖੋ ਨਹੀਂ ਵੀ
ਬਾਕੀ ਆਹ ਤੂੜੀ ਪਈ ਅੱਗੇ।
ਹਾਂਜੀ,
ਤੇ ਏਦਾਂ ਇਹਨੇ ਭੁੱਖ ਵੇਖੀ ਵੀ ਤੂੜੀ ਚਾਰੀ ਖਾਈ ਉਹ ਹਟਦੀ ਨਹੀਂ ਉਦਣ ਦੀ।
ਆਹ ਦੇਖ ਸਕਦੇ ਜੀ, ਤੂੜੀ ਵੀ ਜਿਹੜੀ ਆ
ਹੁਣ ਹੈਗੀ ਤੂੜੀ, ਹੁਣ ਪੱਠੇ ਸਾਡੇ ਵੀ ਜਿਹੜੇ ਹੈਗੇ ਮੀਂਹ ਵਾਲੇ ਇੱਧਰ ਵੀ ਸਾਫ਼ ਕਰ ਤੂੜੀਆਂ ਨੇ।
ਸਾਫ਼ ਕਰਤੀ ਇਹਨੇ। ਹੈ ਹੀ ਤੂੜੀਆਂ ਵਾ, ਹੁਣ ਤੂੜੀਆਂ ਦਾ ਸਵਾਏ ਬਚਿਆ ਹੀ ਨਹੀਂ ਹੈ ਕੁਛ।
ਹਾਂ, ਪਰ ਇਹਨੇ ਹੋਰ ਵਿਚਾਰੀ ਨੇ ਵੇਖੀ ਜਾਂ ਸੂ ਕੇ ਵੀ ਤੂੜੀ ਖਾਈ ਗਈ ਨਹੀਂ ਤੇ ਡੰਗਰ ਲੱਪਾ ਲਾਉਂਦੇ ਕੀ ਕੁਝ ਕਰਦੇ ਆ।
ਤੇ ਇਹ ਕਿੰਨੇ ਕੁ ਦੁੱਧ ਲਈ ਆ?
ਇਹ ਤਾਂ ਕੋਈ ਵੀਰ ਜੀ ਬੋਲਾ ਨੌ ਕੁ ਕਿੱਲੋ ਅਜੇ ਹੈਗਾ ਹਨਾ।
ਅੱਛਾ, ਤੇ ਕਿੰਨਾ ਕਰੀ ਜਾਊਗੀ?
ਤੇ ਜਿੱਦਾਂ ਦਾ ਕੱਦ ਕਾਠ ਆ, ਦੁੱਧ ਬਾਰਾਂ ਤੇਰਾਂ ਕਿੱਲੋ ਕੋਈ ਜੋ ਪਹਿਲਾ ਸੂਆ, ਪਲੂਣ ਅੱਛੀ ਆ, ਮੂੰਹ ਫੜ ਕੇ ਵਿਖਾਉਣੇ ਤੁਹਾਨੂੰ।
ਦਿਖਾ ਦੋ ਦੰਦ, ਵਿਖਾ ਦੋ ਇਹਦੇ। ਹੈਗੀ ਜਰਸੀ ਆ ਉਸ ਤਰ੍ਹਾਂ।
ਆਹ ਵੇਖ ਲਓ, ਸਾਈਡਾਂ ਵਾਲੇ ਦੋਵੇਂ ਦੰਦ ਚੌਗੀ ਵਾਲੇ ਹੋਏ, ਚਾਰ ਦੰਦ ਜੇ ਵੇਖ ਲਓ।
ਆਹ ਦੇਖ ਸਕਦੇ, ਪਿਓਰ ਚਾਰ ਦੰਦ ਹੈ, ਪਿਓਰ ਚਾਰ ਦੰਦ ਹੈ।
ਹਾਂਜੀ,
ਲੈ ਜਾ।
ਕੱਦ ਕੁੱਦ ਵੇਖ, ਪੰਜਾਬ ਵਾਲੀ ਜਰਸੀ ਦਾ ਕਿੱਦਾਂ ਉੱਚੀ ਕਿੰਨੀ ਹੋ ਗਈ ਹੈ।
ਅਗਲੇ ਸੂਏ ਨੂੰ ਕੱਦ ਜਿਹੜਾ ਇਹਨੇ ਹੋਰ ਕਰ ਜਾਣਾ ਵਾ। ਅੱਜ ਲੈ ਆਓ ਜੀ।
ਇਹਦੇ ਥੱਲੇ ਭਾਵੇਂ ਇੱਧਰ ਫੇਰ ਬਹਿ ਜਾਓ।
ਇਹਦੇ ਥੱਲੇ ਵੀ ਭਾਵੇਂ ਇਸ ਤਰ੍ਹਾਂ ਹੀ ਬੈਠੇ ਰਹੋ। ਲੈ ਜਾਓ।
ਮੂੰਹ ਮਾ ਖਾਵਾ ਚੰਗੀਆਂ ਟੋਆ ਪੈਂਦਾ ਕਿੱਦਾਂ।
ਬਾਕੀ ਹਲੇ ਮੌਸਮ ਵੀ ਥੋੜਾ ਅੱਗੇ ਪਿੱਛੇ ਚੱਲਣ ਦਿਆ। ਇਹ ਵੀ ਜਦੋਂ ਇੱਕ ਵਾਰੀ ਮੌਸਮ ਸਾਫ਼ ਹੋ ਗਿਆ ਤੇ ਆਮ ਹੀ ਜਿਹੜਾ ਵਾ ਘਰਾਂ 'ਚ ਪਸ਼ੂ ਜਿਹੜਾ ਦੁੱਧੋਂ ਵੱਧ ਜਾਣੇ ਆ।
ਬਾਕੀ ਵਿਰਲਾ ਵਿਰਲਾ ਵੇਖੋ ਥਣਾਂ ਦੀਆਂ ਕਿੰਨੀਆਂ ਵਿਖਾਓ,
ਹੁਣ ਪਸਮ ਗਈ ਇਹ ਜਿਹੜੀ ਆ ਦੇਖ ਸਕਦੇ ਜੀ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਾਂ ਨੇ।
ਕਿੰਨੀਆਂ ਵਿਰਲਾ ਵਾ। ਮੂੰਹ ਵੇਖੋ ਵਿੱਚ ਟੋਆ ਆਇਆ, ਕੋਈ ਚੱਪਾ ਪੈਂਦਾ ਤੇ ਬੂਥੀ ਚ ਵੇਖ ਲਓ, ਪਿਓਰ ਜਰਸੀ ਵੇਖੀ ਪੰਜਾਬ।
ਤੇ ਕਿੰਨਾ ਕੁ ਰੱਖੀ ਇਹਦਾ ਮੁੱਲ?
ਵੀਰ ਜੀ, ਜਿਹੜੇ ਹਿਸਾਬ ਨਾਲ ਜਾਤ ਕਾਠ ਕੱਦ ਕਾਠ ਆ, ਉਮਰ ਆ, ਤੇ ਚਲੋ ਹੁਣ ਤੇ ਲੱਸੀ ਆ, ਆਪਾਂ ਦੇ ਦਾਂਗੇ ਭਾਣਾ ਹੀ।
ਹਾਂਜੀ।
ਬਾਕੀ ਅਗਲੇ ਸੂਏ ਤੇ ਬਣ ਜੂ ਅੱਸੀ ਨੱਬੇ ਹਜ਼ਾਰ ਦੀ ਵੀ ਕੋਈ ਵੇਚ ਸਕਦਾ ਵੀਰ, ਪਤਾ ਹੀ ਆ ਵੀ ਜਰਸੀਆਂ ਦੇ ਮੁੱਲ ਕਿੰਨੇ ਆ।
ਅੱਛਾ। ਹਾਂਜੀ।
ਹੁਣ ਤੇ ਆਪਾਂ ਦੇ ਦਾਂਗੇ ਚਾਲੀ ਦੀ, ਹੋਰ ਦੋ ਹਜ਼ਾਰ ਘੱਟ ਕਰ ਦਾਂਗੇ।
ਚਾਲੀ ਹਜ਼ਾਰ ਦੀ।
ਪੂਰੇ ਪੈਂਤੀ ਦੀ ਦੇ ਦਾਂਗੇ,
ਅੱਛਾ, ਅਠੱਤੀ।
ਹਾਂ ਹਾਂ,
ਅੱਛਾ, ਪੂਰੇ ਪੈਂਤੀ ਦੀ ਦੇ ਦੇਣੀ ਆ।
ਪੂਰੇ ਪੈਂਤੀ ਦੇ ਦਾਂਗੇ।
ਆਫਰ ਹੀ ਆ ਹਿਸਾਬ ਨਾਲ, ਇੱਕ ਹਿਸਾਬ ਦੀ।
ਅੱਛਾ, ਜਾਣ ਤੋਂ ਪੈਂਤੀ ਦੀ ਅੱਜ।
ਹਾਂ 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 ਹਾਂ
ਤੇ ਆ ਵੀ ਤਾਜੀ ਸੂਈ ਜਾਪਦੀ ਆ।
ਹਾਂਜੀ, ਇਹ ਬੜੀ ਪਰਸੋਂ ਸੂਈ ਜੀ।
ਅੱਛਾ, ਇਹ ਵੀ ਅਜੇ ਬੋਲੇ ਜੀ ਆ ਗਏ।
ਹਾਂਜੀ ਹਾਂਜੀ, ਬੋਲੇ ਜੀ ਆ, ਉੱਦਣ ਹੀ ਆਪਾਂ ਲਿਆਈਆਂ ਹਨ, ਜਦੋਂ ਇਕੱਠੀਆਂ ਆਂਦੀਆਂ ਸੀ ਤੇ ਫਿਰ ਆਉਂਦੇ ਹੀ ਸੂਪੀਆਂ ਦੋਵੇਂ ਰਾਤ ਹੀ।
ਅੱਛਾ, ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਤਾਂ ਕੋ ਵੀ ਜੀ ਹੁਣ ਇਸ ਟਾਈਮ ਦਸ ਕੁ ਲੀਟਰ ਹੈਗਾ, ਨੌ ਦਸ ਲੀਟਰ ਬੋਲਾ, ਤੇ ਸਾਹੀਵਾਲ ਦਾ ਪੱਖ ਵੱਖਾ ਰੱਖਦੀ ਆ, ਤੇ ਬਾਕੀ ਠੰਡੀ ਆ, ਕੋਈ ਮਤਲਬ ਵੰਗੇ ਸ਼ੰਗੇ ਦੀ ਕੋਈ ਲੋੜ ਨਹੀਂ, ਭਾਵੇਂ ਵੰਗਾ ਪਾਲੇ ਭਾਵੇਂ ਨਾ ਪਾਲੇ।
ਅੱਛਾ। ਹਾਂਜੀ। ਅੱਛਾ, ਕਿੰਨਾ ਕੁ ਭਰੀ ਜਾਊਗੀ ਦੁੱਧ ਦੀ?
ਦੁੱਧ ਵੀ ਚੌਦਾਂ ਪੰਦਰਾਂ ਕਿਲੋ ਕੀ ਜਾਂਦਾ ਇਹਦਾ ਘੱਟ ਘਾਟ ਇਹਦਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਤੇ ਬਾਕੀ ਹੈ ਵੀ ਸਾਹੀਵਾਲ ਦਾ ਨਾਲ ਕ੍ਰੋਸ ਜਰਸੀ ਦੇ ਆ, ਦੁੱਧ ਵੀ ਤੁਹਾਨੂੰ ਪਤਾ ਮੱਝਾਂ ਵਰਗਾ ਹੀ ਹੋਣਾ ਇਹਦਾ।
ਅਜੇ ਤਾਜ਼ਾ ਹੀ ਬੱਚਾ ਬਿਲਕੁਲ।
ਪਤਾ ਕਰਕੇ ਭਾਵੇਂ ਉਹ ਵੇਖੋ, ਭਾਵੇਂ ਪਾਓ
ਲੱਤ ਪਰਾਂ ਕਰ ਲਓ ਭਾਵੇਂ।
ਪਾਓ ਭਾਵੇਂ ਵੰਗਾ ਭਾਵੇਂ ਨਾ ਪਾਓ।
ਡਰ ਜਾਂਦਾ ਪਸ਼ੂ ਕਈ ਵਾਰੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਡਰਦੀ ਆ ਉੱਦਾਂ ਨਹੀਂ ਗੱਲ। ਆਹ ਵੇਖੋ ਜਿੱਦਾਂ ਮਰਜ਼ੀ ਚਲੋ।
ਆਹ ਦੇਖ ਸਕਦੇ ਜੀ, ਹੈਗੀ ਠੰਡੀ ਸੀਲ ਆ ਉਤਰਾ।
ਹਾਂਜੀ
ਠੀਕ ਆ,
ਹਾਂ, ਖਾਣਾ ਥਣ ਵੇਖੋ ਕਿੱਡਾ ਚੰਗਾ ਲੱਗਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹੋਰ ਕਈ ਜੋ ਹੁੰਦਾ ਜਨਾਨੀਆਂ ਚੋਣੀ ਹੁੰਦੀ ਭਾਵੇਂ ਨਿਆਣਾ ਪਾ ਲੈਂਦੀਆਂ, ਉਹ ਪਾ ਲਓ।
ਬਾਕੀ ਰੱਸੀ ਪਾਉਣੀ ਤੇ ਭਾਵੇਂ ਪਾਓ ਤੇ ਭਾਵੇਂ ਨਾ ਪਾਓ।
ਆ
ਆਜੋ ਲੈ ਆਓ।
ਤੇ ਇਹਦਾ ਫਿਰ ਵੀਰ ਜੀ ਕਿੰਨਾ ਰੱਖਣਾ ਮੁੱਲ ਆਪਾਂ?
ਗਾਂ ਵੇਲੋ ਆਹ ਵੱਡੀ ਵੀ ਤਾਜ਼ੀ ਸੂਈ, ਤੂੜੀ ਨੂੰ ਇਹ ਵੀ ਟੱਕਰੀ ਸਿੱਧੀ ਹੋ ਗਈ।
ਠੀਕ ਹੈ।
ਹਾਂਜੀ, ਉਹਦਾ ਮੁੱਲ ਵੀ ਜੀ ਜਾਇਜ਼ ਹੀ ਉਹਦਾ ਵੀ, ਚਲੋ ਹੁਣ ਕਿਸੇ ਵੀਰ ਭਰਾ ਨੇ ਖੜਨੀ ਆ ਤੇ ਦੇ ਦਾਂਗੇ ਆਪਾਂ ਜਾਇਜ਼ ਜੀ, ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ।
ਹਾਂਜੀ, ਬਿਲਕੁਲ ਤੁਹਾਨੂੰ ਪਤਾ ਜਾਇਜ਼ ਹੀ ਆ।
ਠੀਕ ਹੈ।
ਹਾਂ, ਕਿਸੇ ਨੇ ਜੋੜਾ ਖੜਨਾ ਹੋਊ, ਜੋੜਾ ਵੀ ਦੇ ਦਾਂਗੇ ਆਪਾਂ, ਆਰਾਮ ਲਾ ਕੇ ਹੋਰ ਮਾਨ ਤਾਨ ਕਰ ਦਾਂਗੇ।
ਠੀਕ ਹੈ। ਅੱਛਾ, ਠੀਕ ਹੈ, ਕੋਈ ਫੋਨ ਲਾਵੇ ਨਾ, ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ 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 ਹਾਂਜੀ।
ਤੇ ਬਾਕੀ ਤਸੱਲੀ ਆਪਣੀ ਇੱਥੇ ਇੱਥੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਉਹ ਬੱਚਾ ਪੈ ਗਿਆ ਥੱਲੇ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।